ਰਾਜਵੀਰ ਜਵੰਦੇ ਦੀ ਕਲਾਸਮੇਟ ਨੇ ਕੀਤੇ ਵੱਡੇ ਖੁਲਾਸੇ, ਦੱਸੀਆਂ ਰਾਜਵੀਰ ਦੀਆਂ ਅਜਿਹੀਆਂ ਗੱਲਾਂ ਜਿਸ ਨੂੰ ਸੁਣ ਕੇ ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ। ਜੀ ਹਾਂ ਦੋਸਤੋ, ਰਾਜਵੀਰ ਜਵੰਦੇ ਦੀ ਕਲਾਸਮੇਟ ਜਿਹੜੀ ਉਸ ਦੇ ਨਾਲ ਪੜ੍ਹੀ ਲਿਖੀ ਅਤੇ ਯੂਨੀਵਰਸਿਟੀ ਤੱਕ ਪੜ੍ਹਾਈ ਕੀਤੀ, ਉਸ ਨੇ ਰਾਜਵੀਰ ਜਵੰਦੇ ਦੀਆਂ ਅਜਿਹੀਆਂ ਅਣਸੁਣੀਆਂ ਗੱਲਾਂ ਸਾਹਮਣੇ ਰੱਖੀਆਂ ਜਿਸ ਨੂੰ ਸੁਣ ਕੇ ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ। ਕਿਹੜੀਆਂ ਨੇ ਉਹ ਲੂੰ ਕੰਡੇ ਖੜੇ ਕਰਨ ਵਾਲੀਆਂ ਗੱਲਾਂ, ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਸੋ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ rajvirjawanda ਇਸ ਦੁਨੀਆ ਨੂੰ, ਇਸ ਸੰਸਾਰ ਨੂੰ, ਆਪਣੇ ਪਰਿਵਾਰ ਨੂੰ, ਯਾਰਾਂ ਦੋਸਤਾਂ ਮਿੱਤਰਾਂ ਨੂੰ ਕੁਝ ਦਿਨ ਪਹਿਲਾਂ ਅਲਵਿਦਾ ਆਖ ਗਿਆ। ਤਾਂ ਰਾਜਵੀਰ ਜਵੰਦੇ ਦੇ ਨਾਲ ਪੜ੍ਹੀ ਹੋਈ ਕਲਾਸਮੇਟ ਇੱਕ ਕੁੜੀ ਕੈਮਰੇ ਸਾਹਮਣੇ ਆਈ ਹੈ, ਜਿਸ ਨੇ ਰਾਜਵੀਰ ਦੀਆਂ ਅਜਿਹੀਆਂ ਗੱਲਾਂ ਦੱਸੀਆਂ ਨੇ ਜਿਸ ਨੂੰ ਸੁਣ ਕੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਸੋ rajvirjawanda ਦੀ ਕਲਾਸਮੇਟ ਕਹਿੰਦੀ ਹੈ, ਸਾਡਾ ਇੱਕ ਦੋਸਤ ਸੀ ਹਰਪਿੰਦਰ ਭੁੱਲਰ। ਦੁਰਘਟਨਾ ਤੋਂ ਛੇ ਦਿਨ ਪਹਿਲਾਂ ਉਸ ਦੀ ਗੱਲ ਹੁੰਦੀ ਹੈ ਰਾਜਵੀਰ ਨਾਲ। ਜਿਵੇਂ ਆਮ ਇੱਕ ਯਾਰ ਦੋਸਤ ਦੂਜੇ ਯਾਰ ਦੋਸਤ ਦਾ ਹਾਲ ਚਾਲ ਪੁੱਛਦਾ ਹੈ, ਉਦਾਂ ਹੀ ਹਰਪਿੰਦਰ ਭੁੱਲਰ ਨੇ ਰਾਜਵੀਰ ਜਵੰਦੇ ਨੂੰ ਫੋਨ ਕੀਤਾ। ਉਹ ਜਵੰਦੇ ਨੂੰ ਕਹਿੰਦਾ ਹੈ ਕਿ ਰਾਜਵੀਰ, ਕਿਸੇ ਦਾ ਵਿਆਹ ਦਾ ਪ੍ਰੋਗਰਾਮ ਹੈ, ਆਪਣਾ ਖਾਸ ਬੰਦਾ ਹੈ, ਉਹ ਤੇਰੀ ਡਿਮਾਂਡ ਰੱਖ ਰਹੇ ਨੇ, ਉਹਨਾਂ ਨੇ ਵਿਆਹ ਦੀਆਂ ਤਰੀਕਾਂ ਵੀ ਅੱਗੇ ਪਿੱਛੇ ਕੀਤੀਆਂ ਤੇਰੇ ਕਰਕੇ। rajvirjawanda ਕਹਿੰਦਾ ਹੈ, ਮੈਂ ਹੋਣਾ ਨਹੀਂ, ਤੂੰ ਜਿਹੜੇ ਕਲਾਕਾਰ ਤੇ ਹੱਥ ਰੱਖੇਗਾ ਮੈਂ ਉਹੀ ਕਰਵਾ ਦੂੰ ਤੇ ਜਿਹੜੇ ਰੇਟ 'ਚ ਤੂੰ ਆਖੇਗਾ, ਪਰ ਮੈਂ ਨਹੀਂ ਹੋਣਾ। ਉਹ ਕਹਿੰਦਾ, ਮੈਨੂੰ ਰਾਜਵੀਰ ਹੀ ਚਾਹੀਦਾ, ਪਰ ਉਹ ਕਹਿੰਦਾ ਹੈ ਕਿ ਮੈਂ ਹੋਣਾ ਹੀ ਨਹੀਂ, ਕਿਉਂਕਿ ਉਹਦੇ ਪ੍ਰੋਗਰਾਮ ਕਾਫੀ ਬੁੱਕ ਸੀ ਤੇ ਉਸ ਕੋਲ ਸਮਾਂ ਨਹੀਂ ਸੀ। ਸੋ ਇਹਨਾਂ ਗੱਲਾਂ ਤੋਂ ਇਹ ਲੱਗਦਾ ਹੈ ਕਿ ਵਕਤ ਪਹਿਲਾਂ ਹੀ ਆਪਣੇ ਤਰੀਕੇ ਨਾਲ ਬੰਦੇ ਨੂੰ ਸੁਚੇਤ ਕਰ ਦਿੰਦਾ ਹੈ, ਪਰ ਮਨੁੱਖੀ ਦਿਮਾਗ ਵਿੱਚ ਉਹ ਗੱਲ ਪੈਂਦੀ ਨਹੀਂ, ਬਸ ਪੱਲੇ ਪੈਂਦਾ ਹੈ ਤਾਂ ਸਿਰਫ ਅਫਸੋਸ। ਸ਼ਾਇਦ ਇਹੀ ਰਾਜਵੀਰ ਜਵੰਦੇ ਵੀਰੇ ਨਾਲ ਹੋਇਆ। ਉਸਨੇ ਆਪਣਾ ਆਉਣ ਵਾਲਾ ਸਮਾਂ ਆਪਣੇ ਦੋਸਤ ਨੂੰ ਪਹਿਲਾਂ ਹੀ ਦੱਸ ਦਿੱਤਾ ਸੀ। ਇਹ ਸਾਰੀਆਂ ਗੱਲਾਂ ਇੱਕ ਇੰਟਰਵਿਊ ਰਾਹੀਂ ਰਾਜਵੀਰ ਜਵੰਦੇ ਦੀ ਕਲਾਸਮੇਟ ਨੇ ਲੋਕਾਂ ਦੇ ਸਾਹਮਣੇ ਰੱਖੀਆਂ ਕਿ ਰਾਜਵੀਰ ਜਵੰਦੇ ਨੂੰ ਸ਼ਾਇਦ ਪਹਿਲਾਂ ਹੀ ਪਤਾ ਸੀ ਕਿ ਮੈਂ ਨਹੀਂ ਹੋਣਾ ਜਿਸ ਟਾਈਮ ਉਹਨਾਂ ਦਾ ਪ੍ਰੋਗਰਾਮ ਹੋਵੇਗਾ, ਪਰ ਗੱਲ ਕੁਝ ਹੋਰ ਚੱਲ ਰਹੀ ਸੀ, ਪਰ ਇਸ ਦਾ ਮਤਲਬ ਉਸ ਦਾ ਦੋਸਤ ਨਹੀਂ ਸਮਝ ਸਕਿਆ। ਇਹ ਪਰਮਾਤਮਾ ਹੀ ਕਰਵਾਉਂਦਾ ਹੈ ਜੋ ਵੀ ਕਰਵਾਉਂਦਾ ਹੈ, ਜੋ ਉਸਨੇ ਲਿਖ ਕੇ ਭੇਜਿਆ ਹੋਣਾ ਉਹੀ ਹੈ, ਪਿੱਛੇ ਦਾ ਸਿਰਫ ਰਹਿ ਜਾਂਦਾ ਹੈ ਅਫਸੋਸ ਤੇ ਗੱਲਾਂ। ਪਰ ਜਵਾਨੀ ਵਿੱਚ ਇੱਕ ਮਾਂ ਦਾ ਪੁੱਤ ਚਲਿਆ ਗਿਆ, ਇੱਕ ਘਰਵਾਲੀ ਦਾ ਪਤੀ ਚਲਿਆ ਗਿਆ, ਪਰ ਪਿੱਛੇ ਰਹਿ ਗਈਆਂ ਰਾਜਵੀਰ ਜਵੰਦੇ ਦੀਆਂ ਯਾਦਾਂ, ਜੋ ਹੁਣ ਉਸਦੇ ਯਾਰ ਦੋਸਤ ਉਸ ਦੇ ਕਲਾਸਮੇਟ ਲੋਕਾਂ ਸਾਹਮਣੇ ਸਾਂਝੀਆਂ ਕਰ ਰਹੇ ਨੇ ਕਿ ਕਿਵੇਂ ਰਾਜਵੀਰ ਜਵੰਦੇ ਨੂੰ ਉਸ ਦੇ ਦੋਸਤ ਨੇ ਇੱਕ ਫਰਮਾਇਸ਼ ਕੀਤੀ ਕਿ ਸਾਡੇ ਖਾਸ ਬੰਦੇ ਨੇ, ਤੁਸੀਂ ਉਹਨਾਂ ਦਾ ਪ੍ਰੋਗਰਾਮ ਲਾਣਾ ਹੈ, ਉਹ ਸਿਰਫ ਤੁਹਾਡੇ ਹੀ ਡਿਮਾਂਡ ਕਰ ਰਹੇ ਨੇ। ਪਰ ਰਾਜਵੀਰ ਜਵੰਦੇ ਨੇ ਉਹਨਾਂ ਨੂੰ ਜਵਾਬ ਦੇ ਦਿੱਤਾ ਕਿ ਮੈਂ ਨਹੀਂ ਹੋਣਾ, ਮੈਂ ਕਿਸੇ ਹੋਰ ਨੂੰ ਕਰਵਾ ਦਿੰਦਾ ਹਾਂ ਜਿਸ ਨੂੰ ਤੁਸੀਂ ਕਹੋਗੇ, ਜਿੰਨੇ ਤੁਸੀਂ ਕਹੋਗੇ ਓਨਾ ਰੇਟ 'ਚ ਹੀ ਕਰਵਾ ਦਿਊਂਗਾ, ਪਰ ਮੈਂ ਉਸ ਟਾਈਮ ਹੋਣਾ ਨਹੀਂ। ਆਖਰਕਾਰ ਹੋਇਆ ਵੀ ਉਹੀ ਜੋ ਰਾਜਵੀਰ ਜਵੰਦੇ ਦੀ ਜ਼ੁਬਾਨ 'ਚੋਂ ਨਿਕਲਿਆ ਸੀ। ਬੱਚਿਆਂ ਦੇ ਸਿਰ ਤੋਂ ਬਾਪ ਦਾ ਸਾਇਆ ਉੱਠ ਗਿਆ। ਰਾਜਵੀਰ ਜਵੰਦੇ ਦੇ ਪੁੱਤ ਨੂੰ ਇਹ ਵੀ ਨਹੀਂ ਪਤਾ ਕਿ ਇਹ ਸਾਰਾ ਕੁਝ ਉਹਨਾਂ ਦੇ ਘਰ ਚੱਲ ਕੀ ਰਿਹਾ ਸੀ। ਉਹ ਸਿਰਫ ਆਪਣੀ ਦਾਦੀ ਨੂੰ ਕਹਿ ਰਿਹਾ ਸੀ ਕਿ ਮੇਰਾ ਜੀਅ ਨਹੀਂ ਲੱਗ ਰਿਹਾ, ਪਾਪਾ ਕਿੱਥੇ ਨੇ? ਪਰ ਉਸ ਦੀ ਦਾਦੀ ਉਸ ਵਿਚਾਰੇ ਨੂੰ ਕੀ ਦੱਸਦੀ ਕਿ ਉਸ ਦਾ ਪਿਤਾ, ਉਸ ਦਾ ਪਾਪਾ ਕਿੱਥੇ ਚਲਾ ਗਿਆ। ਦਾਦੀ ਇਹ ਗੱਲ ਸੁਣ ਕੇ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਪਈ। ਭੋਗ ਵੇਲੇ ਆਪਣੇ ਪਿਤਾ ਨੂੰ ਯਾਦ ਕਰਦੇ ਹੋਏ ਰੋਂਦੇ ਹੋਏ ਵਿਚਾਰਾ ਸੋ ਗਿਆ ਥੱਕ ਹਾਰ ਕੇ। ਪਰ ਉਸ ਨੂੰ ਨਹੀਂ ਪਤਾ ਕਿ ਉਸ ਦਾ ਪਿਤਾ ਇੰਨੀ ਦੂਰ ਚਲਿਆ ਗਿਆ ਕਿ ਚਾਹ ਕੇ ਵੀ ਹੁਣ ਉਹ ਉਹਨਾਂ ਦੇ ਕੋਲ ਨਹੀਂ ਆ ਸਕਦਾ। ਉਸ ਦੇ ਨਾਲ ਹੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ, ਜਿਹੜਾ ਕਿ ਉਧਰ ਦਾ ਹੀ ਐਮਪੀ ਦੱਸਿਆ ਜਾ ਰਿਹਾ ਹੈ। ਉਹ ਆਖ ਰਿਹਾ ਹੈ ਕਿ ਰਾਜਵੀਰ ਜਵੰਦੇ ਦੀ ਪਤਨੀ ਨੂੰ ਨੌਕਰੀ ਦਿੱਤੀ ਜਾਵੇਗੀ ਗੌਰਮੈਂਟ, ਜੇਕਰ ਗੌਰਮੈਂਟ ਨਾ ਮਿਲੀ ਤਾਂ ਸਾਡੇ ਪਲਾਂਟ ਚਾਲੂ ਨੇ, ਤਿੰਨ ਚਾਰ ਦਿਨਾਂ ਦੇ ਅੰਦਰ ਅੰਦਰ ਉਸ ਨੂੰ ਨੌਕਰੀ ਮਿਲ ਜਾਵੇਗੀ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਜੋ ਐਮਪੀ ਉੱਥੇ ਕਹਿ ਕੇ ਗਿਆ ਉਹ ਆਪਣੀ ਜ਼ੁਬਾਨ ਤੇ ਖਰਾ ਰਹੇਗਾ, ਆਪਣੇ ਵਾਅਦੇ ਤੇ ਅੜਿਆ ਰਹੇਗਾ, ਭਗਵੰਤ ਮਾਨ ਦੇ ਨਾਲ ਗੱਲ ਕਰੇਗਾ ਜਾਂ ਫਿਰ ਨਹੀਂ। ਇਹ ਬਾਅਦ ਦੀਆਂ ਗੱਲਾਂ ਨੇ, ਪਰ ਹਾਲੇ ਤਾਂ ਫਿਲਹਾਲ ਰਾਜਵੀਰ ਜਵੰਦੇ ਦੇ ਪਰਿਵਾਰ ਦੇ ਵਿੱਚ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ ਹੈ ਤੇ ਉਸ ਦੇ ਦੋਸਤ ਜਿਹੜੇ ਜਿਗਰੀ ਯਾਰ ਬਚਪਨ ਤੋਂ ਹੀ ਉਸ ਦੇ ਨਾਲ ਸੀ, ਪੜ੍ਹੇ ਲਿਖੇ, ਸਿੰਗਿੰਗ ਲਾਈਨ 'ਚ ਇਕੱਠੇ ਆਏ ਤੇ ਇਕੱਠੇ ਹੀ ਆਪਣੀ ਆਪਣੀ ਮੰਜ਼ਿਲ ਤੇ ਪਹੁੰਚੇ। ਉਹ ਯਾਰ ਅੱਜ ਵੀ ਰਾਜਵੀਰ ਜਵੰਦੇ ਦੇ ਪਰਿਵਾਰ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹੇ ਨੇ। ਕਦੇ ਵੀ ਉਹ ਰਾਜਵੀਰ ਜਵੰਦੇ ਦੇ ਪਰਿਵਾਰ ਦੀ ਪਿੱਠ ਨਹੀਂ ਲੱਗਣ ਦੇਣਗੇ। ਇਹ ਰਾਜਵੀਰ ਜਵੰਦੇ ਦੇ ਸੰਸਕਾਰ ਤੇ ਉਹਨਾਂ ਨੇ ਕਸਮ ਖਾਈ ਸੀ। ਸੋ ਦੋਸਤੋ, ਗੱਲਾਂ ਕਰਨ ਨੂੰ ਤਾਂ ਬਹੁਤ ਨੇ ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਸੋ ਮਿਲਦੇ ਹਾਂ ਇੱਕ ਹੋਰ ਖਬਰ ਦੇ ਨਾਲ, ਇੱਕ ਹੋਰ ਅਜਿਹੇ ਅਣਕਿੱਸੇ ਦੇ ਨਾਲ ਜਿਹੜੇ ਤੁਸੀਂ ਰਾਜਵੀਰ ਜਵੰਦੇ ਦੇ ਹਲੇ ਤੱਕ ਸੁਣੇ ਨਹੀਂ। ਉਸ ਦੇ ਸ਼ੁਰੂਆਤੀ ਕਰੀਅਰ ਦੇ ਕਿੱਸੇ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਰਾਜਵੀਰ ਜਵੰਦੇ ਨੂੰ ਖਬਰਾਂ ਵਿੱਚ, ਗੀਤਾਂ ਵਿੱਚ ਜਿਉਂਦਾ ਰੱਖਣ ਦੀ ਕੋਸ਼ਿਸ਼ ਕਰਾਂਗੇ ਜਿੰਨਾ ਸਾਡੇ ਤੋਂ ਹੋ ਸਕਿਆ। ਸੋ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਖਬਰ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।